ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਆਸ ਕਰਦੀ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, like, Share, comment ਜ਼ਰੂਰ ਕਰਿਓ। ਅੱਜ 4 ਜਨਵਰੀ ਨੂੰ ਸਾਡੇ ਜਮਸ਼ੇਦਪੁਰ ਦੇ ਵਿੱਚ ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਕੱਢਿਆ ਜਾ ਰਿਹਾ ਵਾ, ਤੇ ਇਸ ਦੇ ਵਿੱਚ ਸਾਡੇ ਜਿੰਨੇ ਵੀ ਇੱਥੋਂ ਦੇ ਗੁਰਦੁਆਰੇ ਆ, ਕੋਈ 37 38 ਗੁਰਦੁਆਰੇ, ਉਹਨਾਂ ਦੀਆਂ ਇਸਤਰੀ ਸਤਸੰਗ ਸਭਾ ਦੀਆਂ ਬੀਬੀਆਂ ਹਿੱਸਾ ਲੈਂਦੀਆਂ, ਬਾਕੀ ਸਿੱਖ ਨੌਜਵਾਨ ਵੀਰਾਂ ਦੀਆਂ ਸਭਾ ਹਿੱਸਾ ਲੈਂਦੀਆਂ, ਜਿੰਨੀਆਂ ਵੀ ਸਾਡੇ ਇੱਥੇ ਗੁੱਤਕਾ ਅਕੈਡਮੀ ਆ ਉਹ ਵੀ ਹਿੱਸਾ ਲੈਂਦੀਆਂ, ਜਿੰਨੇ ਵੀ ਸਕੂਲ ਗੁਰਦੁਆਰੇ ਦੇ ਨਾਲ ਸੰਬੰਧਿਤ ਵਾ ਉਹ ਵੀ ਹਿੱਸਾ ਲੈਂਦੇ। ਇਹ ਵਾ ਸਾਡੇ ਮਾਨਗੋ ਦਾ ਜਿਹੜਾ ਜਥਾ, ਜੋ ਕਿ ਗੱਤਕਾ ਕਲਾਸ ਹੈ ਸਾਡੀ ਮਾਨਗੋ ਦੀ। ਇਹਨਾਂ ਦੀ ਐਡਰੈਸ ਤੁਸੀਂ ਦੇਖ ਸਕਦੇ ਜੇ ਇਹ ਵਾਲੀ। ਔਰ ਇਹਨਾਂ ਦੇ ਵਿੱਚ ਜਿਹੜੇ ਵਾਈਟ ਡਰੈਸ 'ਚ ਬੱਚੇ ਆ, ਉਹ ਬੱਚੇ ਆ ਜਿਨ੍ਹਾਂ ਨੇ ਐਰਕੀ ਇਸ ਸਾਲ ਨਵੀਂ ਐਡਮਿਸ਼ਨ ਲਈ ਆ। ਇਹਨਾਂ ਦੇ ਜਿਹੜੇ ਮੁੱਖ ਵੀਰ ਆ, ਜਿਹੜੇ ਇਹਨਾਂ ਨੂੰ ਬੱਚਿਆਂ ਨੂੰ ਸਿਖਲਾਈ ਦਿੰਦੇ ਆ, ਜਸਵੰਤ ਵੀਰ ਜੀ, ਉਹ ਵੀ ਇਹਨਾਂ ਬੱਚਿਆਂ ਦੇ ਨਾਲ ਇਹਨਾਂ ਨੂੰ ਬੱਚਿਆਂ ਨੂੰ ਬਹੁਤ ਚੰਗੀ ਤਰ੍ਹਾਂ ਸਿਖਾਉਂਦੇ ਆ ਔਰ ਦੂਰ ਦੂਰ ਗੱਤਕਾ ਕਲਾਸ ਨੂੰ ਲੈ ਕੇ ਵੀ ਜਾਂਦੇ ਆ। ਸੋ ਬੱਚਿਆਂ ਨੂੰ ਹਰ ਸਮੇਂ ਗੁਰੂ ਘਰ ਦੇ ਨਾਲ ਜੋੜ ਕੇ ਵੀ ਰੱਖਦੇ ਆ ਔਰ ਆਪਣੀ ਜਿਹੜਾ ਸਿੱਖੀ ਆ ਉਸ ਨੂੰ ਬਹੁਤ ਚੰਗੀ ਤਰ੍ਹਾਂ ਅੱਗੇ ਵਧਾ ਰਹੇ ਆ। ਸੋ ਇਹ ਸਾਡੇ ਮਾਨਗੋ ਦੇ ਬੱਚਿਆਂ ਦੀ ਗੱਤਕਾ ਕਲਾਸ। ਔਰ ਬਾਕੀ ਇਸਤਰੀ ਸਤਸੰਗ ਸਭਾ ਦੀਆਂ ਬੀਬੀਆਂ ਨੇ ਵੀ ਇਹਦੇ ਵਿੱਚ ਬਹੁਤ ਚੰਗੀ ਤਰ੍ਹਾਂ ਹਿੱਸਾ ਲਿਆ ਔਰ ਆਪਣੇ ਗੁਰੂ ਸ਼ਬਦਾਂ ਦੇ ਨਾਲ ਸੰਗਤਾਂ ਨੂੰ ਸ਼ਬਦ ਗਾਇਨ ਕਰਕੇ ਨਿਹਾਲ ਵੀ ਕੀਤਾ। ਸੋ ਇਹ ਵਾ ਸਾਡੇ ਛੋਟੇ ਨੰਨੇ ਮੁੰਨੇ ਖਾਲਸੇ, ਜਿਹੜੇ ਕਿ ਆਉਣ ਵਾਲੇ ਸਾਡੀ ਸਿੱਖੀ ਨੂੰ ਸੰਭਾਲਣਗੇ। ਔਰ ਤੁਸੀਂ ਦੇਖ ਸਕਦੇ ਜੇ ਕਿ ਬੱਚੀਆਂ ਕਿੰਨੇ ਸੋਹਣੇ ਜਿਹੜੇ ਸ਼ਸਤਰ ਚਲਾ ਰਹੀਆਂ ਵਾ, ਕਿਉਂਕਿ ਬੱਚੀਆਂ ਬੱਚੇ ਕਿਸੇ ਨਾਲੋਂ ਘੱਟ ਨਹੀਂ ਆ, ਇੱਕ ਦੂਜੇ ਤੋਂ ਵੱਧ ਕੇ ਸਾਰੇ ਬੱਚੇ ਬੜਾ ਹੀ ਸੋਹਣੇ, ਬੜੇ ਵਧੀਆ ਗੱਤਕੇ ਦੇ ਜੌਹਰ ਵਿਖਾਏ। ਤੇ ਇਹ ਵਾ ਸਾਡੇ ਵੀਰ ਜੀ ਜਸਵੰਤ ਵੀਰ ਜੀ, ਜਿਨ੍ਹਾਂ ਨੇ ਕਿ ਇਹ ਗੱਤਕਾ ਕਲਾਸ ਸ਼ੁਰੂ ਕੀਤੀ ਹੋਈ ਆ। ਸੋ ਉਸ ਤੋਂ ਬਾਅਦ ਅੱਗੇ ਸੀ ਵਿਸ਼ਾਲ ਨਗਰ ਕੀਰਤਨ, ਅਸੀਂ ਤੁਹਾਨੂੰ ਚਲੋ ਉਹਨਾਂ ਦੇ ਵੀ ਦਰਸ਼ਨ ਕਰਾਉਂਦੇ ਹਾਂ। ਸੋ ਕਿਸ ਤਰ੍ਹਾਂ ਦਾ ਲੱਗਾ ਸਾਡਾ ਨਗਰ ਕੀਰਤਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਜਾਓ।
ਪਟਨਾ ਸ਼ਹਿਰ ਪਟਨਾ ਸ਼ਹਿਰ ਕੇ।
ਗੋਬਿੰਦ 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 ਮਈ, ਗੋਬਿੰਦ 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 ਮਈ, ਗੋਬਿੰਦ ਗੋਬਿੰਦ ਗੋਬਿੰਦ।
ਮੰਮੀ, ਕੀ ਹੋਇਆ? ਨਗਰ ਕੀਰਤਨ ਤੋਂ ਆਏ ਤੇ ਹੁਣ ਕਿਚਨ 'ਚ ਵੜ ਗਏ ਆ।
ਪੁੱਤ, ਨਗਰ ਕੀਰਤਨ ਤੋਂ ਆਏ ਆ ਤੇ ਹੁਣ ਪ੍ਰਸ਼ਾਦਾ ਪਾਣੀ ਬਣਾਈਏ, ਖਵਾਈਏ ਤੁਹਾਨੂੰ।
ਕੀ ਬਣਾਉਂਦੇ?
ਸਾਗ ਨੂੰ ਤੜਕਾ ਲਾਇਆ।
ਮੰਮੀ, ਮੈਂ ਤੇ ਨਹੀਂ ਸਾਗ ਖਾਣਾ।
ਸਾਗ ਨਹੀਂ ਖਾਣਾ?
ਨਾ।
ਕੜ੍ਹੀ ਵੀ ਹੈਗੀ ਆ, ਕੜ੍ਹੀ ਗਰਮ ਕੀਤੀ ਆ।
ਠੀਕ ਆ।
ਕੜ੍ਹੀ ਨਾ ਖਾ ਲਈ। ਉਦਾਂ ਤੇ ਦਾਲ ਵੀ ਹੈਗੀ ਦੁਪਹਿਰ ਵਾਲੀ, ਪਰ ਦਾਲ ਨਾ ਬਹੁਤ ਜ਼ਿਆਦਾ ਗਾੜ੍ਹੀ ਆ ਤੇ ਸਵੇਰੇ ਨਾ ਆਟੇ 'ਚ ਗੁੰਨ ਲਾਂਗੇ ਵਿੱਚ।
ਨਹੀਂ, ਉਹ 'ਚ ਥੋੜਾ ਜਿਹਾ ਪਾਣੀ ਪਾ ਦਿਓ ਨਾ।
ਨਹੀਂ, ਪਾਲਕ ਪੂਲਕ ਪਾ ਕੇ ਨਾ ਤੇ ਵਿੱਚ ਆਟੇ 'ਚ ਗੁੰਨ ਲਾਂਗੇ।
ਠੀਕ ਆ।
ਦੁਪਹਿਰੇ ਵੀ ਤੇ ਖਾਧੇ ਨਾ ਦਾਲ ਚੌਲ।
ਹੂੰ ਹੂੰ ਪਰ ਉਹ 'ਚ ਫਿਰ ਦੀਦੀ ਨੇ ਪਾਣੀ ਪਾ ਕੇ ਗਰਮ ਕਰਤੀ।
ਪਤਲੀ ਕੀਤੀ, ਪਰ ਬੜੀ ਹੁਣ ਹਜੇ ਵੀ ਬੜੀ ਸੰਘਣੀ ਆ।
ਹਾਂ, ਉਹੀ ਤੇ ਮੈਂ ਦੀਦੀ ਨੂੰ ਆਖਿਆ ਕਿ ਇੰਨੀ ਮੋਟੀ ਦਾਲ।
ਮੈਂ ਅੱਜ ਗਾੜ੍ਹੀ ਬਣਾਈ ਸੀ ਨਾ, ਹੁਣ ਮੈਂ ਕਿਹਾ ਠੰਡ ਲੱਗਣ ਦੀ, ਓਦਾਂ ਜੀ ਕਰਦਾ ਰਜਾਈ 'ਚ ਬਹਿ ਜਾਈਏ ਹਨਾ।
ਬਹਿ ਜਾਓ ਫਿਰ ਕਰ ਕੁਰ ਕੇ ਆਪਣਾ।
ਹਾਂ, ਫੁਲਕੇ ਲਾਹ ਕੇ ਖਵਾਵਾਂ ਪਹਿਲਾਂ, ਫਿਰ ਬਹਿ ਜਾਣਾ। ਦੁੱਧ ਤੱਤਾ ਧਰ ਲਿਆ ਵਾ ਫੁਲਕੇ ਸਾਥ। ਹੁਣ ਨਹੀਂ ਕੁਛ ਕੋਈ ਕੰਮ ਕਰਨਾ, ਭਾਂਡੇ ਭੂੰਡੇ ਮਾਂਜ ਲਏ ਹੁਣ।
ਮਾਂਜ ਲਏ?
ਭਾਂਡੇ ਭੂੰਡੇ ਮਾਂਜ ਕੇ ਤੇ ਵੇਖ ਲਿਆ।
ਆ ਦੁੱਧ, ਰੋਟੀ।
ਫੁਲਕੇ ਵੱਡੀਆਂ ਵੱਡੀਆਂ ਪਕਾਉਣੀਆਂ ਮੈਂ ਤੇ ਹੁਣ, ਨਿੱਕੀਆਂ ਨਿੱਕੀਆਂ ਨਹੀਂ। ਥੱਕ ਹੀ ਜਾਈਦਾ ਵਾ।
ਆਹੋ।